13 ਤਰੀਕ ਤੋਂ ਲੈ ਕੇ 18 ਤਰੀਕ ਤੱਕ ਪੂਰਨ ਤੌਰ ਤੇ ਪਾਬੰਦੀ ਲਾ ਦਿੱਤੀ ਗਈ ਹੈ ਕਿ ਨਾ ਕੋਈ ਸ਼ਰਾਬ ਦਾ ਠੇਕਾ, ਨਾ ਮੀਟ ਦਾ ਹਾਤਾ ਤੇ ਨਾ ਹੀ ਕੋਈ ਭਾਵ ਕਿ ਬੀੜੀ, ਸਿਗਰਟ, ਤਮਾਕੂ ਆਦਿ ਨਸ਼ੀਲਾ ਪਦਾਰਥ ਇੱਥੇ ਨਹੀਂ ਵੇਚ ਸਕਦਾ। ਬਟਾਲੇ ਸ਼ਹਿਰ ਦੇ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ ਸੀ, ਇਹ 9 ਤੇ 10 ਨੂੰ, 9 ਤਰੀਕ ਦੀ ਰਾਤ ਨੂੰ ਡਾਂਗ ਫੇਰੀ, ਰੱਜ ਕੇ ਚੰਗੇ ਉੱਥੇ ਕੁੱਟੇ ਵੀ, ਤੇ ਫਿਰ ਮੁੜ ਕੇ ਸਰਕਾਰ ਨੇ ਸੋਚਿਆ ਕਿ ਇਹ ਜਿਹੜੀ ਸ਼ਤਾਬਦੀ ਮਨਾਈ ਜਾ ਰਹੀ ਹੈ, ਉਹਨਾਂ ਨੇ ਸਰਕਾਰ ਨੇ ਇਹ ਚੀਜ਼ ਨੂੰ ਪਹਿਲ ਤੇ ਰੱਖਦਿਆਂ ਹੋਇਆਂ ਇੱਥੇ ਜਿਹੜੀ ਮਨਮੱਤ ਵਾਲੀਆਂ ਚੀਜ਼ਾਂ ਸਨ, ਉਹਨੂੰ ਪੂਰਨ ਤੌਰ ਤੇ ਬੰਦ ਕਰ ਦਿੱਤੀਆਂ ਨੇ। ਇਹ ਜਿਹੜੇ ਇੱਥੇ ਪਟਾਕੇ ਮਰਾਉਂਦੇ ਨੇ ਜਾਂ ਇੱਥੇ ਸ਼ੋਰ ਸ਼ਰਾਬਾ ਕਰਦੇ ਨੇ, ਕੋਈ ਬਾਹਰ ਦੇ ਬਿਹਾਰ ਦੇ ਭਈਏ ਆਣ ਕੇ ਨਹੀਂ ਕਰਦੇ। ਸਾਡੇ ਪੰਜਾਬ ਦੇ ਜੰਮਪਲ ਗੱਭਰੂ ਨੌਜਵਾਨ ਜਿਹੜੇ ਘਰਾਂ 'ਚੋਂ ਉੱਠ ਕੇ ਗੁਰੂ ਦੇ ਲੰਗਰਾਂ 'ਚ ਛਕਦੇ ਨੇ, ਘਰੋਂ ਇਹ ਗੱਲ ਕਹਿ ਕੇ ਆਉਂਦੇ ਨੇ ਕਿ ਅਸੀਂ ਗੋਇੰਦਵਾਲ ਸਾਹਿਬ ਚੱਲੇ ਹਾਂ, ਇੱਥੇ ਆਣ ਕੇ ਫਿਰ ਸ਼ੋਰ ਸ਼ਰਾਬਾ ਕਰਦੇ ਨੇ, ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਪਟਾਕੇ ਮਰਾਉਂਦੇ ਨੇ, ਬੁਲਟ ਮੋਟਰਸਾਈਕਲਾਂ ਦੇ, ਟਰੈਕਟਰਾਂ ਦੇ ਵੱਡੇ ਵੱਡੇ ਡੀਜੇ ਲਾ ਕੇ, ਉਹਨਾਂ ਦੇ ਗਾਣੇ ਲਾ ਕੇ ਸਾਈਡਾਂ ਤੇ ਕਰਕੇ ਭੰਗੜੇ ਪਾਉਂਦੇ ਨੇ। ਉਹਨਾਂ ਨੂੰ ਯਾਨੀ ਕਿ ਨਾਲ ਹੋਰ ਇਹ ਕੀ ਕਰਦੇ ਆ ਜਿਹੜਾ ਯਾਨੀ ਕਿ ਸ਼ੋਰ ਸ਼ਰਾਬਾ ਕਰਦੇ ਟਰੈਕਟਰਾਂ ਦੇ ਨਾਲ।
ਜਿਹੜੀਆਂ ਚੀਜ਼ਾਂ ਦਾ ਤੁਸੀਂ ਵਿਰੋਧ ਕਰਦੇ ਹੋ, ਅੱਜ ਵੀ ਉਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਨੌਜਵਾਨਾਂ ਨੂੰ ਸਮਝਾਉਣ ਵਾਸਤੇ ਪੂਰੀ ਤਿਆਰੀ ਹੈ ਤੁਹਾਡੀ?
ਕਿ ਕੋਈ ਵੀ ਮੋਟਰਸਾਈਕਲਾਂ ਦੇ ਸ਼ੋਰ ਸ਼ਰਾਬਾ ਜਾਂ ਬੀੜੀ ਸਿਗਰਟ ਤਮਾਕੂ ਵੇਚੇਗਾ, ਉਹਦੇ ਤੇ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਨੀਵੇਂ ਹੋ ਕੇ ਆਇਓ ਤੇ ਸੇਵਾ ਕਰਕੇ ਜਾਇਓ। ਮਹਾਰਾਜ ਕਹਿੰਦੇ, ਗੁਰ ਸੇਵਾ ਤੇ ਸੁਖ ਪਾਈਐ, ਹੋਰ ਥੈ ਸੁਖ ਨਾ ਭਾਲ। ਹੋਰ ਕਿਤੇ ਸੁੱਖ ਨਹੀਂ ਜੇ ਮਿਲਣਾ। ਸਾਡੇ ਘਰਾਂ ਦੇ ਚਿਰਾਗ ਜਿਹੜੇ ਬੁਝ ਰਹੇ ਨੇ, ਉਹ ਕੋਈ ਬਾਹਰੋਂ ਨਹੀਂ ਬੁਝਾ ਰਿਹਾ, ਅਸੀਂ ਖੁਦ ਬੁਝਾ ਰਹੇ ਹਾਂ। ਨਸ਼ਾ ਵੇਚ ਕੇ ਮਤ ਸੋਚਿਓ ਕਿ ਸਾਡੇ ਘਰਾਂ ਦੇ ਵਿੱਚ ਚੰਗਾ ਸੁੱਖ ਆਵੇਗਾ, ਸੁੱਖ ਨਹੀਂ ਆਵੇਗਾ, ਤੁਹਾਡਾ ਵੀ ਉੱਜੜ ਜਾਣਾ। ਤੁਸੀਂ ਲੋਕਾਂ ਦਾ ਉਜਾੜਦੇ ਉਜਾੜਦੇ।
The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ ਮੌਜੂਦ ਹਾਂ। 450 ਸਾਲਾ ਸ਼ਤਾਬਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਔਰ ਇਸੇ ਦੇ ਸਬੰਧ ਵਿੱਚ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੇ ਵੱਲੋਂ ਜਿੱਥੇ ਗੁਰ ਸ਼ਬਦ ਦਾ ਲੰਗਰ ਲਾਇਆ ਜਾ ਰਿਹਾ ਤੇ ਉੱਥੇ ਜਿਹੜੀ ਮਾਨਸਿਕ ਜਾਂ ਸਰੀਰਕ ਭੁੱਖ ਹੈ, ਉਹਨੂੰ ਦੂਰ ਕਰਨ ਵਾਸਤੇ ਵੀ ਉਪਰਾਲਾ ਕੀਤਾ ਜਾ ਰਿਹਾ ਹੈ। ਤੇ ਇਸੇ ਦੇ ਮੱਦੇਨਜ਼ਰ ਤਮਾਮ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਇਹਨਾਂ ਵੱਡੇ ਸਮਾਗਮਾਂ ਦੇ ਵਿੱਚ ਵਾਪਰਦੀਆਂ ਨੇ, ਜਿਨ੍ਹਾਂ ਦੇ ਵਿੱਚ ਹੁੱਲੜਬਾਜ਼ੀ ਦੇ ਨਾਲ-ਨਾਲ ਕੁਝ ਅਜਿਹੀਆਂ ਚੀਜ਼ਾਂ ਵੀ ਨੇ ਜਿਨ੍ਹਾਂ ਦੀ ਸਮਾਜਿਕ ਪੱਧਰ ਤੇ ਇੱਕ ਕੁਰੀਤੀ ਕਹਿ ਕੇ ਵਿਰੋਧਤਾ ਕੀਤੀ ਜਾਂਦੀ ਹੈ। ਅਜਿਹੇ ਦੇ ਵਿੱਚ ਸਾਡੇ ਨਾਲ ਭਾਈ ਬਲਬੀਰ ਸਿੰਘ ਨੇ, ਉਹਨਾਂ ਨੇ ਵੀ ਪਿਛਲੇ ਸਮੇਂ ਦੇ ਦਰਮਿਆਨ ਜਿਹੜੇ ਧਾਰਮਿਕ ਸਮਾਗਮ ਹੋਏ ਨੇ, ਉਹਨਾਂ ਚੀਜ਼ਾਂ ਦੀ ਖੁੱਲ੍ਹੇਆਮ ਤੌਰ ਤੇ ਵਿਰੋਧਤਾ ਕੀਤੀ ਹੈ, ਚਾਹੇ ਉਹ ਸ਼ਰਾਬ ਦੇ ਠੇਕਿਆਂ ਦੀ ਗੱਲ ਹੋਵੇ ਜਾਂ ਹੋਰ ਚੀਜ਼ਾਂ ਦੀ ਗੱਲ ਹੋਵੇ। ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਵੇਂ ਉਹਨਾਂ ਕੁਰੀਤੀਆਂ ਦਾ ਵਿਰੋਧ ਕਰਦੇ ਹੋ ਜਿਨ੍ਹਾਂ ਨੂੰ ਸਮਾਜਿਕ ਤੌਰ ਤੇ ਕਿਸੇ ਤਰੀਕੇ ਦੀ ਕੋਈ ਮਾਨਤਾ ਨਹੀਂ ਦਿੱਤੀ ਜਾਂਦੀ, ਅੱਜ ਵੀ ਸ਼ਤਾਬਦੀ ਦਿਹਾੜਾ ਏ, ਅੱਜ ਦੇ ਮਾਹੌਲ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਅਸੀਂ ਇਸ ਗੋਇੰਦਵਾਲ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜਥੇ ਸਮੇਤ ਸਿੰਘਾਂ ਨਾਲ ਲੈ ਕੇ ਦਰਸ਼ਨ ਦਿਦਾਰੇ ਕਰਨ ਵਾਸਤੇ ਆਏ ਹਾਂ। ਪਰ ਜੋ ਸਤਿਗੁਰੂ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਨੇ ਆਪਣੇ ਹੱਥੀਂ 12 ਸਾਲ ਬਾਸਰਕੇ ਧਰਤੀ ਤੇ ਅਵਤਾਰ ਧਾਰਿਆ, ਗੁਰੂ ਅੰਗਦ ਦੇਵ ਪਾਤਸ਼ਾਹ ਦੀ ਸ਼ਰਨ ਲਈ, ਇੱਥੇ ਸ਼ਰਨ ਲੈ ਕੇ ਸੇਵਾ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ, ਸਤਿਗੁਰਾਂ ਦੀ ਸੇਵਾ ਵਿੱਚ ਆਣ ਜੁੜੇ। ਸਤਿਗੁਰਾਂ ਨੇ ਸੇਵਾ ਪ੍ਰਵਾਨ ਕਰ ਲਈ। ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਨੂੰ 12 ਵਰ ਦਿੱਤੇ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਨਿਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਚੀਜ਼ਿਆਂ ਦੀ ਚੀਜ਼, ਨਿਗਤਿਆਂ ਦੀ ਗਤ, ਨਿਧਰਿਆਂ ਦੀ ਧਿਰ। ਇਹ ਸਤਿਗੁਰਾਂ ਨੇ 12 ਵਾਰਾਂ, ਇੱਕ 12ਵਾਂ ਵਾਰ ਸਤਿਗੁਰਾਂ ਨੇ ਇੱਥੋਂ ਵੀ ਹੋਰ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਕਿ ਤੁਹਾਡੇ ਕੋਲ ਦਰਗਾਹ ਦੀਆਂ ਚਾਬੀਆਂ ਵੀ ਹੋਣਗੀਆਂ। ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਨੇ ਇੱਥੇ ਬਿਆਸਾ ਦਰਿਆ ਦੇ ਵਿੱਚੋਂ ਗਾਗਰ ਦੀ ਜਲ ਭਰ ਕੇ ਤੇ ਖਡੂਰ ਸਾਹਿਬ ਦੀ ਧਰਤੀ ਤੇ ਜਾ ਕੇ ਸਤਿਗੁਰਾਂ ਦੇ ਇਸ਼ਨਾਨ ਕਰਾਇਆ ਕਰਦੇ ਸਨ।
ਬਿਲਕੁਲ, ਇਹ ਵੀ ਇੱਕ ਇਤਿਹਾਸਕ ਪੱਖ ਤੁਸੀਂ ਸਾਂਝਾ ਕੀਤਾ। ਤੇ ਬਟ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਦੀ ਖੁੱਲ੍ਹੇਆਮ ਤੌਰ ਤੇ ਵਿਰੋਧਤਾ ਕਰਦੇ ਹੋ, ਉਹ ਇਸ ਤਰ੍ਹਾਂ ਦੀਆਂ ਕੁਰੀਤੀਆਂ ਕਿਹੜੀਆਂ ਜਾਪਦੀਆਂ ਨੇ ਜਿਹੜੀਆਂ ਇਤਿਹਾਸਕ ਦਿਹਾੜਿਆਂ ਦੇ ਮੌਕੇ ਜਿਹੜੀਆਂ ਕੁਰੀਤੀਆਂ ਦਾ ਪ੍ਰਚਾਰ ਨਹੀਂ ਹੋਣਾ ਚਾਹੀਦਾ ਜਾਂ ਲੋਕਾਂ ਦੇ ਵਿੱਚ ਉਹ ਨਹੀਂ ਵੰਡੀਆਂ ਜਾਣੀਆਂ ਚਾਹੀਦੀਆਂ?
ਜਦੋਂ ਸਾਨੂੰ ਪਤਾ ਲੱਗਾ ਕਿ ਜਿਵੇਂ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ ਲੰਘਿਆ ਸੀ, ਉੱਥੇ ਅਸੀਂ ਹਰ ਸਾਲ ਦੀ ਤਰ੍ਹਾਂ 15-15 ਮਹੀਨਾ ਮਹੀਨਾ ਪਹਿਲਾਂ ਉਹ ਡੀਸੀ ਜਿਹੜੀ ਉੱਥੋਂ ਦੇ ਯਾਨੀ ਕਿ ਮਾਲਕ ਨੇ ਉਸ ਇਲਾਕੇ ਦੇ, ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਕਿ ਇਸੇ ਮਨਮਤ ਵਾਲੀਆਂ ਬਿਲਕੁਲ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਇੱਥੇ ਗੁਰੂ ਨਾਨਕ ਨਾਮ ਸਿੱਖ ਸੰਗਤਾਂ ਬਹੁਤ ਦੂਰ ਦੁਰਾਡੇ ਤੋਂ ਚੱਲ ਕੇ ਆਉਂਦੀਆਂ ਨੇ। ਉੱਥੇ ਬੀੜੀ ਸਿਗਰਟ ਤੰਬਾਕੂ ਸ਼ਰੇਆਮ ਵਿਕਦਾ ਹੈ, ਸ਼ਰਾਬ ਦੇ ਠੇਕੇ ਖੁੱਲ੍ਹਦੇ ਹਨ, ਪਰ ਪ੍ਰਸ਼ਾਸਨ ਨੇ ਕਿਹਾ ਕਿ ਅਸੀਂ ਨਹੀਂ ਖੁੱਲ੍ਹਣ ਦੇਵਾਂਗੇ। ਜਿੱਦਾਂ ਇੱਥੇ ਡੀਸੀ ਨੇ ਪਹਿਲਾਂ ਹੀ ਜੋ 13 ਤਰੀਕ ਤੋਂ ਲੈ ਕੇ 18 ਤਰੀਕ ਤੱਕ ਪੂਰਨ ਤੌਰ ਤੇ ਪਾਬੰਦੀ ਲਾ ਦਿੱਤੀ ਗਈ ਹੈ ਕਿ ਨਾ ਕੋਈ ਸ਼ਰਾਬ ਦਾ ਠੇਕਾ, ਨਾ ਮੀਟ ਦਾ ਹਾਤਾ ਤੇ ਨਾ ਹੀ ਕੋਈ ਭਾਵ ਕਿ ਬੀੜੀ ਸਿਗਰਟ ਤੰਬਾਕੂ ਆਦਿ ਨਸ਼ੀਲਾ ਪਦਾਰਥ ਇੱਥੇ ਨਹੀਂ ਵੇਚ ਸਕਦਾ।
ਤੁਸੀਂ ਜਾ ਕੇ ਆਏ ਹੋ, ਬੰਦ ਹੈ ਅੱਜ ਸ਼ਰਾਬ ਦੀਆਂ ਤੇ ਤੰਬਾਕੂ ਦੀਆਂ ਦੁਕਾਨਾਂ?
ਹਾਂ, ਬਿਲਕੁਲ, ਕਿਉਂਕਿ ਉਹਨਾਂ ਨੇ ਅਨਾਉਂਸਮੈਂਟ ਵੀ ਪ੍ਰਸ਼ਾਸਨ ਨੇ ਆਪਣੇ ਤੌਰ ਤੇ, ਕਿਉਂਕਿ ਸਾਨੂੰ ਬਟਾਲੇ ਸ਼ਹਿਰ ਦੇ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ ਸੀ, ਇਹ 9 ਤੇ 10 ਨੂੰ, 9 ਤਰੀਕ ਦੀ ਰਾਤ ਨੂੰ ਡਾਂਗ ਫੇਰੀ, ਰੱਜ ਕੇ ਚੰਗੇ ਉੱਥੇ ਕੁੱਟੇ ਵੀ, ਤੇ ਫਿਰ ਮੁੜ ਕੇ ਸਰਕਾਰ ਨੇ ਸੋਚਿਆ ਕਿ ਇਹ ਜਿਹੜੀ ਸ਼ਤਾਬਦੀ ਮਨਾਈ ਜਾ ਰਹੀ ਹੈ, ਉਹਨਾਂ ਨੇ ਸਰਕਾਰ ਨੇ ਇਹ ਚੀਜ਼ ਨੂੰ ਪਹਿਲ ਤੇ ਰੱਖਦਿਆਂ ਹੋਇਆਂ ਇੱਥੇ ਜਿਹੜੀ ਮਨਮੱਤ ਵਾਲੀਆਂ ਚੀਜ਼ਾਂ ਸਨ ਉਹਨੂੰ ਪੂਰਨ ਤੌਰ ਤੇ ਬੰਦ ਕਰ ਦਿੱਤੀਆਂ ਨੇ। ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ, ਪਰ ਅਸੀਂ ਧੰਨਵਾਦ ਉਦੋਂ ਸਾਰਾ ਕਰਾਂਗੇ ਜਦੋਂ ਇਹ ਸ਼ਹਿਰਾਂ ਨੂੰ, ਕਿਉਂਕਿ ਜਦੋਂ ਤੁਸੀਂ ਇਹ ਭਾਵੇਂ ਯੂਪੀ ਚੱਲ ਜਾਈਏ, ਉੱਥੇ ਪੂਰਨ ਪਟਨਾ ਸਾਹਿਬ ਜਾ ਕੇ ਅਸੀਂ ਜਦੋਂ ਦਰਸ਼ਨ ਕਰਨ ਜਾਂਦੇ ਪੁੱਛਦੇ ਹਾਂ, ਉੱਥੇ ਸ਼ਰਾਬ ਦਾ ਪੂਰਨ ਤੌਰ ਤੇ ਪਾਬੰਦੀ ਹੈ, ਉੱਥੇ ਸ਼ਰਾਬ ਨਹੀਂ ਵਿਕਦੀ। ਇੱਦਾਂ ਹੀ ਹਰਿਦੁਆਰ ਵਿੱਚ ਕੋਈ ਸ਼ਰਾਬ ਦਾ ਠੇਕਾ ਨਹੀਂ। ਤੇ ਅਸੀਂ ਉਹਨਾਂ ਨੂੰ ਇਹ ਗੱਲ ਸਰਕਾਰ ਨੂੰ ਪੁੱਛਣਾ ਚਾਹੁੰਦੇ ਕਿ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਲਾਗੇ ਕਿਉਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਕਿਉਂ, ਖਡੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਕਿਉਂ, ਬਟਾਲੇ ਸ਼ਹਿਰ ਦੀ ਧਰਤੀ ਤੇ ਕਿਉਂ, ਅਨੰਦਪੁਰ ਸਾਹਿਬ ਦੀ ਧਰਤੀ ਤੇ ਕਿਉਂ, ਸਾਬੋ ਕੀ ਤਲਵੰਡੀ ਤਖਤ ਨੇ ਸਾਡੇ ਉੱਥੇ ਕਿਉਂ?
ਜਿੱਥੇ ਬਹੁਤ ਸਾਰੇ ਜਿੱਥੇ ਇਤਿਹਾਸਕ ਸਥਾਨਾਂ ਨੂੰ ਲੈ ਕੇ ਨਸ਼ਾ ਵਿਕਣ ਦੇ ਵਿਰੋਧ ਦੇ ਵਿੱਚ ਤੁਹਾਡੇ ਬਹੁਤ ਸਾਰੇ ਸਵਾਲ ਨੇ, ਤੇ ਅਜਿਹੇ ਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਇਤਿਹਾਸਕ ਦਿਹਾੜੇ ਜਾਂ ਸ਼ਤਾਬਦੀਆਂ ਦੇ ਦਿਨ ਮਨਾਏ ਜਾਂਦੇ ਨੇ ਤੇ ਉਹਨਾਂ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਵੀ ਮਿਲਦੇ ਨੇ ਜਿਨ੍ਹਾਂ ਦੇ ਵੱਲੋਂ ਬੁਲਟ ਲਾਏ ਜਾਂਦੇ ਨੇ, ਪਟਾਕੇ ਮਰਵਾਏ ਜਾਂਦੇ ਨੇ, ਵੱਡੇ ਵੱਡੇ ਸਪੀਕਰ ਲਗਾ ਕੇ ਤੇ ਉੱਚੀਆਂ ਆਵਾਜ਼ਾਂ ਛੱਡੀਆਂ ਜਾਂਦੀਆਂ ਨੇ। ਉਹਨਾਂ ਲੋਕਾਂ ਦੇ ਵਾਸਤੇ ਵੀ ਕੋਈ ਨਕੇਲ ਪਾਉਣ ਨੂੰ ਲੈ ਕੇ ਤੁਹਾਡੇ ਵੱਲੋਂ ਕੋਈ ਪ੍ਰਬੰਧ ਕੀਤਾ ਗਿਆ?
ਵੇਖੋ ਜੀ, ਅਸੀਂ ਲੰਮੇ ਸਮੇਂ ਤੋਂ ਹੀ ਕਹਿੰਦੇ ਆ ਰਹੇ ਹਾਂ, ਇਹ ਜਿਹੜੇ ਇੱਥੇ ਪਟਾਕੇ ਮਰਾਉਂਦੇ ਨੇ ਜਾਂ ਇੱਥੇ ਸ਼ੋਰ ਸ਼ਰਾਬਾ ਕਰਦੇ ਨੇ, ਕੋਈ ਬਾਹਰ ਦੇ ਬਿਹਾਰ ਦੇ ਭਈਏ ਆਣ ਕੇ ਨਹੀਂ ਕਰਦੇ। ਸਾਡੇ ਪੰਜਾਬ ਦੇ ਜੰਮਪਲ ਗੱਭਰੂ ਨੌਜਵਾਨ ਜਿਹੜੇ ਘਰਾਂ 'ਚੋਂ ਉੱਠ ਕੇ ਗੁਰੂ ਦੇ ਲੰਗਰਾਂ 'ਚ ਛਕਦੇ ਨੇ, ਘਰੋਂ ਇਹ ਗੱਲ ਕਹਿ ਕੇ ਆਉਂਦੇ ਨੇ ਕਿ ਅਸੀਂ ਗੋਇੰਦਵਾਲ ਸਾਹਿਬ ਚੱਲੇ ਹਾਂ, ਇੱਥੇ ਆਣ ਕੇ ਫਿਰ ਸ਼ੋਰ ਸ਼ਰਾਬਾ ਕਰਦੇ ਨੇ, ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਪਟਾਕੇ ਮਰਾਉਂਦੇ ਨੇ, ਬੁਲਟ ਮੋਟਰਸਾਈਕਲਾਂ ਦੇ ਪਟਾਕੇ ਮਰਾਉਂਦੇ ਨੇ, ਟਰੈਕਟਰਾਂ ਦੇ ਵੱਡੇ ਵੱਡੇ ਡੀਜੇ ਲਾ ਕੇ ਉਹਨਾਂ ਦੇ ਗਾਣੇ ਲਾ ਕੇ ਸਾਈਡਾਂ 'ਤੇ ਕਰਕੇ ਭੰਗੜੇ ਪਾਉਂਦੇ ਨੇ। ਉਹਨਾਂ ਨੂੰ ਯਾਨੀ ਕਿ ਨਾਲ ਹੋਰ ਇਹ ਕੀ ਕਰਦੇ ਆ ਜਿਹੜਾ ਯਾਨੀ ਕਿ ਸ਼ੋਰ ਸ਼ਰਾਬਾ ਕਰਦੇ ਟਰੈਕਟਰਾਂ ਦੇ ਨਾਲ, ਭਾਵ ਕਿ ਉਹ ਸਟੰਟ ਜਿਹੜੇ ਕਰਦੇ ਆ ਉਹਦੇ ਨਾਲ ਉਹ ਆਪਣਾ ਨੁਕਸਾਨ ਕਰਾ ਕੇ ਬਹਿ ਜਾਂਦੇ ਆ। ਟਰੈਕਟਰਾਂ ਦੇ ਜਦੋਂ ਇੱਥੇ ਆਣ ਕੇ ਮੰਡੀਰ ਖਾਨੇ ਵਿੱਚ ਆਪਸ ਵਿੱਚ ਭਜਾਉਂਦੇ ਆ, ਅੱਗ ਕੱਢਦੇ ਸਲੈਂਸਰਾਂ ਦੇ ਵਿੱਚ। ਉਹ ਮੈਂ ਨੌਜਵਾਨਾਂ ਨੂੰ, ਸੰਗਤ ਨੂੰ ਬੇਨਤੀ ਕਰਦਾ ਕਿ ਜੇ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਬਾਸਰਕਿਆਂ ਦੀ ਧਰਤੀ ਤੇ ਉਹਨਾਂ ਨੇ ਅਵਤਾਰ ਧਾਰਿਆ ਤੇ ਇੱਥੇ ਆਣ ਕੇ ਉਹਨਾਂ ਨੇ ਸਤਿਗੁਰਾਂ ਦੇ ਚਰਨਾਂ 'ਚ ਸੇਵਾ ਕੀਤੀ, ਤੇ ਉਹ ਵੇਖੋ ਅੱਜ ਕਿੰਨੀਆਂ ਖੁਸ਼ੀਆਂ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਵੰਡ ਰਹੇ ਨੇ। ਨਗਰ ਸ਼ਹਿਰ ਵਸਾਇਆ ਸਾਰਾ, ਸਤਿਗੁਰਾਂ ਦੇ ਘਰ ਦੋ ਪੁੱਤਰਾਂ ਨੇ, ਦੋ ਸੁਪੁੱਤਰੀਆਂ ਨੇ ਜਨਮ ਲਿਆ। ਭਾਵ ਕਿ ਜੇ ਉਹਨਾਂ ਨੇ ਸਤਿਗੁਰਾਂ ਦੇ ਚਰਨਾਂ 'ਚ ਆਣ ਕੇ ਨੀਵੇਂ ਹੋ ਕੇ ਸੇਵਾ ਕਰਕੇ ਖੁਸ਼ੀ ਲਈ, ਤੇ ਮੈਂ ਸਾਰੀ ਸੰਗਤ ਨੂੰ, ਸੇਵਾਦਾਰਾਂ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਇੱਥੇ ਆਓ, ਨੀਵੇਂ ਹੋ ਕੇ ਆਓ ਤੇ ਸਤਿਗੁਰ ਤੁਹਾਨੂੰ ਗਲ ਦੇ ਨਾਲ ਆਉਣਗੇ। ਆਣ ਕੇ ਸੇਵਾ ਜ਼ਰੂਰ ਕਰੋ, ਗੁਰੂ ਦਾ ਬਚਨ ਜ਼ਰੂਰ ਮੰਨਿਓ। ਇਕੱਲੇ ਲੰਗਰ ਤੇ ਪਕੌੜੇ ਬ੍ਰੈਡ ਖਾ ਕੇ ਨਾ ਚੱਲ ਜਾਇਓ, ਇਹ ਆਪਾਂ ਤੇ ਘਰ ਵੀ ਖਾ ਸਕਦੇ ਹਾਂ ਕੱਢ ਕੇ, ਪਰ ਗੁਰੂ ਦੀ ਖੁਸ਼ੀ ਤੇ ਗੁਰੂ ਦੀ ਨਜ਼ਰ। ਹੁਣ ਕਈ
Punjab ਦੀ ਧਰਤੀ ਨੂੰ ਗੁਰੂਆਂ ਦੀ ਧਰਤੀ ਕਿਹਾ ਜਾਂਦਾ ਏ, ਤੇ ਫਿਰ ਗੁਰੂਆਂ ਦੀ ਧਰਤੀ ਦੇ ਉੱਪਰ ਜਿਹੜੇ ਅੱਗੇ ਗੁਰੂਆਂ ਦੇ ਵਾਰਸ ਜਿਨ੍ਹਾਂ ਨੇ ਬਣਨਾ ਸੀ, ਉਹਨਾਂ ਨੇ ਆਪਣੇ ਵਡੇਰਿਆਂ ਦੇ ਦਿਨ ਮਨਾਉਣ ਮੌਕੇ ਜੇ ਇਹਨਾਂ ਚੀਜ਼ਾਂ ਨੂੰ ਕੀਤਾ, ਜੇ ਇਹਨਾਂ ਕੁਰੀਤੀਆਂ ਦਾ ਨਿਖੇਧੀ ਨਾ ਕੀਤੀ, ਸਗੋਂ ਉਹਦੀ ਸਪੋਰਟ ਕੀਤੀ, ਤੇ ਲੱਗਦਾ ਨਹੀਂ ਕਿ ਕਿਤੇ ਉਸ ਇਤਿਹਾਸ ਨੂੰ ਜਾਣਨ ਦੇ ਵਿੱਚ ਜਾਂ ਉਸ ਮਾਰਗ ਦੇ ਉੱਪਰ ਚੱਲਣ ਦੇ ਵਿੱਚ ਕਿਤੇ ਨਾ ਕਿਤੇ ਘਾਟਾਂ ਜ਼ਰੂਰ ਰਹੀਆਂ ਨੇ?
ਨਹੀਂ ਦੱਸਾਂ, ਜਿਹੜੇ ਹਾਲਾਤ ਅਸੀਂ ਵੇਖਦੇ ਹਾਂ, ਇੱਥੇ ਇਹ ਗੱਲ ਬਣ ਗਈ ਆ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। ਗੁਰੂ ਨਾਨਕ ਦੇ ਘਰ ਦੀ, ਗੁਰੂ ਘਰ ਦੀ ਸਿਫਤ ਸਲਾਹ ਛੱਡ ਕੇ ਤੇ ਸਰੀਰਾਂ ਦੇ ਸਰੀਰਾਂ ਨਾਲ ਚੰਬੜ ਗਿਆ। ਕੋਈ ਕਿਸੇ ਬਾਬੇ ਦਾ ਆਸ਼ਿਕ ਬਣ ਗਿਆ, ਕੋਈ ਕਿਸੇ ਬਾਬੇ ਦਾ ਬਣ ਗਿਆ। ਜੋ ਸਤਿਗੁਰ ਨੇ ਸਾਨੂੰ ਸਿਧਾਂਤ ਦਿੱਤੇ ਸਨ, ਬਟਾਲੇ ਸ਼ਹਿਰ 'ਚ ਅਸੀਂ ਇੱਕ ਗੁਰੂ ਘਰ ਵਿੱਚ ਗਏ ਜਿੱਥੇ ਉਹਨਾਂ ਨੇ ਖੜਾਂ ਇੱਕ ਮਾਲਾ ਤੇ ਇੱਕ ਸੁੱਖ ਆਸਣ ਵਾਲੇ ਸੱਚਖੰਡ ਕਮਰੇ ਦੇ ਵਿੱਚ ਬੈੱਡ ਲਾ ਦਿੱਤਾ। ਕਹਿੰਦੇ ਕਿ ਇਹ ਕਿਸੇ ਮਹਾਂਪੁਰਸ਼ ਦਾ ਵਾ, ਸੁੱਖ ਆਸਣ ਵਾਲੇ ਕਮਰੇ 'ਚ। ਅਸੀਂ ਥੋੜ੍ਹੇ ਦਿਨ ਹੋ ਗਏ ਚੁਕਾ ਗਏ ਹਾਂ ਤੇ ਹੁਣ ਫੋਨ ਕਰਦੇ ਸਾਨੂੰ ਖੜਾਂ ਦੇ ਦਿਓ। ਅਸੀਂ ਕਿਹਾ ਕਿ ਆਪਾਂ ਜਿਹੜੇ ਸਤਿਗੁਰਾਂ ਦਾ ਘੋੜਾ ਹੀ, ਘੋੜੇ ਨੇ ਖੜਾਂ ਪੌੜ ਮਾਰਿਆ, ਪੌੜ ਨਾਲ ਦੇ ਉਸੇ ਵੇਲੇ ਜਲ ਸਿਮਿਆ। ਇਹ ਅਨੰਦਪੁਰ ਸਾਹਿਬ ਸੇਹਰਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਆ, ਜਿੱਥੇ ਸਤਿਗੁਰੂ ਨੇ ਬਰਛਾ ਮਾਰਿਆ, ਉੱਧਰ ਬੈਣੀ ਸਾਹਿਬ ਗੁਰਦੁਆਰਾ ਸਾਹਿਬ ਬਣ ਗਿਆ, ਉੱਥੇ ਅੱਜ ਜਲ ਸਿਮਰਿਆ। ਮੈਂ ਸ਼ਾਸਤਰਾਂ ਦਾ ਸਤਿਕਾਰ ਕਰਨਾ ਵਾ, ਸ਼ਾਸਤਰਾਂ ਦਾ ਸਤਿਕਾਰ ਕਰਨਾ ਤੇ ਪੂਜਾ ਅਕਾਲ ਦੀ ਕਰਨੀ, ਧੰਨ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ। ਪਰ ਉਹ ਅੱਜ ਕੱਲ੍ਹ ਦੇਹਧਾਰੀ ਨੂੰ ਗੁਰੂ ਬਣ ਕੇ ਕੋਈ ਕਿਸੇ ਬਾਬੇ ਦੇ ਮਗਰ ਲੱਗਾ ਫਿਰਦਾ। ਉਹਦੇ ਕਾਰਨ ਮਹਾਰਾਜ ਨੇ ਇਹ ਜਿਹੜੀ ਮਨੁੱਖਾ ਦੇਹ ਮਿਲੀ ਆ, ਇਹ ਮਿਲੀ ਆ ਗੁਰੂ ਸਾਹਿਬ ਦੀ ਸੇਵਾ ਕੀਤਿਆਂ। ਮਹਾਰਾਜ ਕਹਿੰਦੇ ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਇਹ ਇੱਕ ਇੱਕ ਅੱਖ ਦੇ ਵਿੱਚ ਜਿਹੜੀ ਰੋਸ਼ਨੀ ਆ ਉਹਦਾ ਵੀ ਬਹੁਤ ਮੁੱਲ ਆ। ਅੱਖ 'ਚ ਰੋਸ਼ਨੀ ਨਾ ਹੋਵੇ ਮੁੰਡੇ ਨੂੰ ਰਿਸ਼ਤਾ ਨਹੀਂ ਹੁੰਦਾ, ਮੂੰਹ 'ਚ ਦੰਦ ਨਾ, ਅੱਖ ਜ਼ਬਾਨ ਵਿੱਚ ਬੋਲਣ ਵਾਲੀ ਜੀਭ ਨਾ ਹੋਵੇ, ਗੂੰਗੀ ਹੋਵੇ, ਰਿਸ਼ਤਾ ਨਹੀਂ ਹੁੰਦਾ। ਕੰਨਾਂ ਤੋਂ ਬੋਲਾ ਹੋਵੇ ਰਿਸ਼ਤਾ ਨਹੀਂ ਹੁੰਦਾ, ਮੁੱਖ ਤੇ ਦਾੜਾ ਨਾ ਹੋਵੇ ਤੇ ਖੋਤਾ ਕਿਹਾ ਜਾਂਦਾ, ਰਿਸ਼ਤਾ ਨਹੀਂ ਹੁੰਦਾ। ਇਹ ਸਾਰੀਆਂ ਦਾਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਮਿਲਦੀਆਂ ਵਾ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ,
ਇਤਿਹਾਸਕ ਦਿਹਾੜੇ ਮਨਾਉਣ ਦੇ ਨਾਲ ਨਾਲ ਕੌਮ ਨੇ ਜਿੱਥੇ ਆਪਣੇ ਬੱਚਿਆਂ ਨੂੰ ਦੱਸਣਾ ਸੀ ਤੇ ਉੱਥੇ ਹੋਰਨਾਂ ਧਰਮਾਂ ਦੇ ਲੋਕਾਂ ਨੂੰ ਸਿੱਖ ਸਿਧਾਂਤ ਬਾਰੇ ਦੱਸ ਕੇ ਆਪਣੇ ਨਾਲ ਜੋੜਨਾ ਸੀ। ਕੀ ਲੱਗਦਾ ਕਿ ਇਸ ਚੀਜ਼ ਦੇ ਵਿੱਚ ਅਸਫਲਤਾ ਕਿਉਂ, ਕੀ ਮੰਨੀ ਜਾਵੇ ਕਿ ਅਸਫਲਤਾ ਕਿਉਂ ਰਹੀ ਹੈ?
ਵੇਖੋ ਅੱਜ ਵਾ ਲੋਕ ਸਤਿਗੁਰਾਂ ਨੇ ਜੇ ਸਰੀਰਾਂ ਨਾਲ ਜੋੜਨਾ ਹੁੰਦਾ ਤੇ ਆਪਣੇ ਚਾਰ ਸਾਹਿਬਜ਼ਾਦਿਆਂ ਨੂੰ ਗੁਰਤਾ ਗੱਦੀ ਦੇ ਦੇਣੀ ਸੀ, ਕਿਸੇ ਵੀ ਨਾ ਵੱਡੇ ਸਾਹਿਬਜ਼ਾਦਿਆਂ ਨੂੰ ਤੇ ਨਾ ਛੋਟੇ ਸਾਹਿਬਜ਼ਾਦਿਆਂ ਨੂੰ। ਬਾਬਾ ਫਤਿਹ ਸਿੰਘ ਜੀ ਨੇ ਇਹ ਗੱਲ ਕਹੀ, ਪਿਤਾ ਜੀ ਆਗਿਆ ਦਿਓ ਤੇ ਮੈਂ ਤੁਹਾਨੂੰ ਮਹਾਂਕਾਲ ਦਾ ਰੂਪ ਸਰੂਪ ਬਣਾ ਕੇ ਦਿਖਾ ਦੇਵਾਂ। ਤੇ ਬਾਬਾ ਫਤਿਹ ਸਿੰਘ ਜੀ ਨੇ ਉਸ ਵੇਲੇ ਆਪਣੇ ਸਿਰ ਤੇ ਮਹਾਂਕਾਲ ਦਾ, ਜੋ ਨਿਹੰਗ ਸਿੰਘ ਜਥੇਬੰਦੀਆਂ ਅੱਜ ਮਹਾਂਕਾਲ ਫਰਲਾ ਜਿਹੜੀਆਂ ਸਜਾਉਂਦੀਆਂ ਨੂੰ ਮਹਾਂਕਾਲ ਕਿਹਾ ਜਾਂਦਾ, ਪਰ ਉਹਨਾਂ ਨੇ ਆਪਣੇ ਕਿਸੇ ਵੀ ਸਾਹਿਬਜ਼ਾਦਿਆਂ ਨੂੰ ਗੁਰਤਾ ਗੱਦੀ ਨਹੀਂ ਦਿੱਤੀ। ਜੇ ਦਿੱਤੀ ਤੇ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ, ਐਡਾ ਪਰਉਪਕਾਰ ਕਰਕੇ। ਪਰ ਇੱਥੇ ਇਹ ਕਾਰਨ ਬਣ ਗਿਆ ਕਿ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ, ਕਲਯੁੱਗ ਦੇ ਲੱਛਣ ਆ, ਕਲਯੁੱਗ ਦੇ ਲੱਛਣ ਆਪ ਜੀ ਨੂੰ ਦੱਸ ਦੇਵਾਂ ਕੀ ਆ। ਆਪਣੇ ਪਰਿਵਾਰ ਨੂੰ ਛੱਡ ਕੇ ਦੂਜੇ ਪਰਿਵਾਰਾਂ ਮਗਰ ਤੁਰੇ ਫਿਰਨਾ, ਗਾਈਆਂ ਛੱਡ ਕੇ ਤੇ ਕੁੱਤਿਆਂ ਨੂੰ ਰੱਖ ਲੈਣਾ, ਮਾਂ ਨੂੰ ਰੋਟੀ ਨਹੀਂ ਪੁੱਛਣੀ ਤੇ ਬਿਸਕੁਟ ਖਵਾਉਣੇ ਆ ਤੇ ਗਲੂਕੋਸ਼ ਲਵਾਉਣੇ ਆ। ਜਿਹੜੇ ਹਾਲਾਤ ਪੰਜਾਬ ਦੇ ਬਣਦੇ ਜਾ ਰਹੇ ਆ, ਗਾਈਆਂ ਸੜਕਾਂ ਤੇ ਤੁਰੀਆਂ ਫਿਰਦੀਆਂ ਤੇ ਕੁੱਤੇ ਅਸੀਂ ਆਪਣੇ ਬੈੱਡਾਂ ਤੇ ਵਸਵਾਏ ਆ। ਤੇ ਪਰਿਵਾਰ ਨੂੰ ਛੱਡ ਕੇ ਦੂਜੇ ਪਰਿਵਾਰਾਂ ਮਗਰ ਤੁਰੇ ਫਿਰਨਾ, ਇਹ ਕਲਯੁੱਗ ਦੀਆਂ ਨਿਸ਼ਾਨੀਆਂ। ਫਿਰ ਗੁਰੂ ਪੂਰੇ ਨੂੰ ਛੱਡ ਕੇ ਤੇ ਅਧੂਰਿਆਂ ਮਗਰ ਤੁਰੇ ਫਿਰਨਾ, ਇਹ ਕਲਯੁੱਗ ਦੀਆਂ ਨਿਸ਼ਾਨੀਆਂ। ਅੱਜ ਅਧੂਰਿਆਂ ਕੋਲੋਂ ਕੁਝ ਮੰਗਦੇ ਫਿਰਦੇ ਆ, ਉਹ ਤੇ ਆ ਮੇਰੇ ਵਰਗਾ ਮੰਗਦਾ, ਉਹ ਕਿਸ ਨੂੰ ਕੀ ਦੇਵੇਗਾ?
ਜਿਹੜੀਆਂ ਚੀਜ਼ਾਂ ਦਾ ਤੁਸੀਂ ਵਿਰੋਧ ਕਰਦੇ ਹੋ, ਅੱਜ ਵੀ ਉਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਨੌਜਵਾਨਾਂ ਨੂੰ ਸਮਝਾਉਣ ਵਾਸਤੇ ਪੂਰੀ ਤਿਆਰੀ ਹੈ ਤੁਹਾਡੀ?
ਪੂਰੀ ਪੂਰੀ ਜੀ। ਵੇਖੋ, ਜਿਹੜਾ ਇੱਥੇ ਹੁੱਲੜਬਾਜ਼ੀ ਕਰਨ ਵਾਸਤੇ ਅਸੀਂ ਪਹਿਲਾਂ ਡੀਸੀ ਨੂੰ ਮੰਗ ਪੱਤਰ ਦਿੱਤਾ ਤਰਨਤਾਰਨ ਸਾਹਿਬ ਵਾਲਿਆਂ ਨੂੰ, ਉਹਨਾਂ ਨੇ ਉਸ ਵੇਲੇ ਸਾਨੂੰ ਆਰਡਰ ਦਿੱਤੇ ਦੋਵਾਂ ਕਾਪੀਆਂ ਦੇ ਕਿ ਕੋਈ ਵੀ ਮੋਟਰਸਾਈਕਲਾਂ ਦੇ ਸ਼ੋਰ ਸ਼ਰਾਬਾ ਜਾਂ ਬੀੜੀ ਸਿਗਰਟ ਤਮਾਕੂ ਵੇਚੇਗਾ, ਉਹਦੇ ਤੇ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਬਿਲਕੁਲ ਜਿੰਨੇ ਜਿਹੜੇ ਉਹਨਾਂ ਨੇ ਐਲਾਨ ਕੀਤੇ ਸਨ ਕਿ ਯਾਨੀ ਕਿ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਵਾ ਇਹ ਪਤਾ ਨਹੀਂ ਕਿਹੜੀ ਧਾਰਾ ਨੂੰ ਲੈ ਕੇ ਉਹਨਾਂ ਨੇ ਇਹਦਾ ਜਿਹੜਾ ਵਾ ਖਰੜਾ ਗਾੜੀ ਕਰਕੇ ਰੱਖਿਆ ਵਾ ਕਿ ਜਿਹੜਾ ਵੀ ਕੋਈ ਇੱਦਾਂ ਦਾ ਅਪਰਾਧ ਕਰੇਗਾ, ਸ਼ਰਾਬ ਦਾ ਠੇਕਾ ਖੋਲ੍ਹ ਕੇ ਨਸ਼ਾ ਵੇਚੇਗਾ, ਸ਼ਰਾਬ ਵੇਚੇਗਾ, ਬੀੜੀ ਸਿਗਰਟ, ਤੁਰੰਤ ਉਹਦੇ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪ੍ਰਸ਼ਾਸਨ ਤੇ ਚਲੋ ਜੇ ਉਹਨਾਂ ਦੇ ਧਿਆਨ ਦਈਏ ਤੇ ਕਾਰਵਾਈ ਕਰਦੇ ਆ, ਪਰ ਅਸੀਂ ਹਰ ਇੱਕ ਨੌਜਵਾਨਾਂ ਨੂੰ ਮੈਂ ਬੇਨਤੀ, ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਹੜੀਆਂ ਹੁੱਲੜਬਾਜ਼ੀਆਂ ਇਹਨਾਂ ਨੂੰ ਬੰਦ ਕਰਕੇ ਤੇ ਜੋ ਸਤਿਗੁਰਾਂ ਨੇ ਉਪਦੇਸ਼ ਦਿੱਤਾ ਹੈ, ਆਹੋ ਸਿੱਖ ਸਤਿਗੁਰ ਕੇ ਪਿਆਰਿਓ ਗਾਹੋ ਸੱਚੀ ਬਾਣੀ, ਇਹ ਸਤਿਗੁਰਾਂ ਦੇ ਦਰ ਤੇ ਆਇਓ ਤੇ ਇਸ ਦਰ ਤੇ ਆਣ ਕੇ ਇਹ ਮੰਗਿਓ ਕਿ ਸਤਿਗੁਰ ਜੀ, ਜੇ ਸਾਨੂੰ ਹੱਥ ਵੀ ਅੱਡਣੇ ਪੈਣ ਤੇ ਤੁਹਾਡੇ ਦਰ ਤੇ ਆਣ ਕੇ ਮੰਗੀਏ, ਕਿਸੇ ਹੋਰ ਦੇਹਧਾਰੀ ਦੇ ਅੱਗੇ ਹੱਥ ਨਾ ਅੱਡੀਏ। ਜੇ ਅਸੀਂ ਇੱਥੇ ਆਣ ਕੇ ਸੇਵਾ ਤੇ ਸਿਮਰਨ ਕਰਿਓ ਤੇ ਵੇਖੋ ਸੰਗਤ ਜੀ, ਮੈਂ ਤੁਹਾਡੇ ਆ ਮੀਡੀਆ ਰਾਹੀਂ ਸਾਰੀ ਸੰਗਤ ਨੂੰ ਸੱਚ, ਜੇ ਤੁਹਾਨੂੰ ਇਸ ਗੁਰੂ ਘਰੋਂ ਨਾ ਮਿਲੇ ਕੁਝ ਤੇ ਮੈਨੂੰ ਨੀਵੇਂ ਥਾਂ ਬਿਠਾ ਕੇ ਭਾਵੇਂ ਛਿੱਤਰ ਭਾਵੇਂ ਗੋਲੀ ਮਾਰ ਦਿਓ। ਇਹ ਨੀਵੇਂ ਹੋ ਕੇ ਆਇਓ ਤੇ ਸੇਵਾ ਕਰਕੇ ਜਾਇਓ। ਮਹਾਰਾਜ ਕਹਿੰਦੇ ਗੁਰ ਸੇਵਾ ਤੇ ਸੁੱਖ ਪਾਈਐ, ਹੋਰ ਥੈ ਸੁੱਖ ਨਾ ਭਾਲ। ਹੋਰ ਕਿਤੇ ਸੁੱਖ ਨਹੀਂ ਜੇ ਮਿਲਣਾ, ਸੁੱਖ ਮਿਲਣਾ ਗੁਰੂ ਦੀ ਸੇਵਾ ਕੀਤਿਆਂ। ਮੈਂ ਮੀਡੀਆ ਰਾਹੀਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਜਿਹੜੇ ਹੋਰ ਵੀ ਸਾਡੇ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਹੁੱਲੜਬਾਜ਼ਾਂ ਦੇ ਕਾਰਨ ਇੱਕ ਸਾਡਾ ਨੌਜਵਾਨ ਕਵਲਜੀਤ ਸਿੰਘ, ਉਹਦਾ ਨਾਂ ਸੀ ਪ੍ਰਦੀਪ ਸਿੰਘ, ਗੁਰਦਾਸਪੁਰ ਦਾ ਰਹਿਣ ਵਾਲਾ, ਕੱਲਾ ਕੱਲਾ ਮਾਂ ਦਾ ਪੁੱਤ, ਜਿਹੜਾ ਕੈਨੇਡਾ ਦੀ ਧਰਤੀ ਤੋਂ ਆਣ ਕੇ ਹੁੱਲੜਬਾਜ਼ਾਂ ਨੂੰ ਰੋਕਣ ਲੱਗਾ ਸੀ, ਜੇ ਉਸ ਨੌਜਵਾਨ ਦਾ ਕਤਲ ਹੋ ਗਿਆ, ਸ਼ਹੀਦ ਹੋ ਗਿਆ ਤੇ ਨਾਲ ਉਹੀ ਬੰਦੇ ਘਰ ਦੇ ਜੀ ਉੱਡ ਗਏ ਜਿਹੜਾ ਬੱਚੇ ਨੇ ਕਤਲ ਕੀਤਾ। ਤੇ ਮੈਂ ਇੱਕ ਹੋਰ ਤੁਹਾਡੇ ਮੀਡੀਆ ਰਾਹੀਂ ਬੇਨਤੀ ਕਰਦਾ, Punjab 'ਚ ਜਿੰਨਾ ਨਸ਼ਾ ਵਿਕ ਰਿਹਾ ਹੈ, ਇਹ ਸਾਡੇ ਪੰਜਾਬੀ ਸਿੱਖ ਭਰਾ ਵੇਚ ਰਿਹਾ। ਕੋਈ ਹਿੰਦੂ ਇੱਕ ਅੱਧਾ ਹੋਊਗਾ, ਮੁਸਲਮਾਨ ਦੋ ਚਾਰ ਹੋਣਗੇ, ਬਾਹਲੀ ਜਿਹੜੀ ਗਿਣਤੀ ਆ ਸਾਡੀ ਆਪਣੀ ਆ। ਅਸੀਂ ਆਪਣੇ ਪੈਰਾਂ ਤੇ ਕੁਹਾੜਾ ਮਾਰ ਰਹੇ ਹਾਂ। ਸਾਡੇ ਘਰਾਂ ਦੇ ਚਿਰਾਗ ਜਿਹੜੇ ਬੁਝ ਰਹੇ ਨੇ, ਉਹ ਕੋਈ ਬਾਹਰੋਂ ਨਹੀਂ ਬੁਝਾ ਰਿਹਾ, ਅਸੀਂ ਖੁਦ ਬੁਝਾ ਰਹੇ ਹਾਂ। ਤੇ ਮੈਂ Punjab ਦੇ ਵਿੱਚ ਵਸ ਰਿਹਾ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਲਿੱਦ ਦਾਨ ਰਾਜੇ ਨੇ ਕੀਤੀ, ਖੀਰ ਤੇ ਉਹਨੂੰ ਖਾਣੀ ਪਈ ਸੀ। ਨਸ਼ਾ ਵੇਚ ਕੇ ਮਤ ਸੋਚਿਓ ਕਿ ਸਾਡੇ ਘਰਾਂ ਦੇ ਵਿੱਚ ਚੰਗਾ ਸੁੱਖ ਆਵੇਗਾ, ਸੁੱਖ ਨਹੀਂ ਆਵੇਗਾ, ਤੁਹਾਡਾ ਵੀ ਉੱਜੜ ਜਾਣਾ। ਤੁਸੀਂ ਲੋਕਾਂ ਦਾ ਉਜਾੜਦੇ ਉਜਾੜਦੇ ਕਿਸੇ ਦੇ ਵਾਸਤੇ ਟੋਆ ਪੁੱਟੀਏ, ਖੁਦ ਇਨਸਾਨ ਖੁਦ ਆਪ ਉਹ ਟੋਏ 'ਚ ਡਿੱਗ ਪੈਂਦਾ ਵਾ। ਮੇਰੀ ਮੀਡੀਆ ਰਾਹੀਂ ਸੰਗਤ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਤਾਂ ਕਰਿਓ ਕਿ ਜੇ ਇਹਦੇ ਵਿੱਚ ਚੰਗੀਆਂ ਗੱਲਾਂ ਆਪ ਜੀ ਨੂੰ ਲੱਗਣ। ਨਸ਼ਾ ਵੇਚਣ ਵਾਲਿਓ, Punjab ਵਿੱਚ ਨਸ਼ਾ ਵੇਚ ਕੇ Punjab ਦਾ ਤੁਸੀਂ ਨੁਕਸਾਨ ਕਰ ਰਹੇ ਜੇ। ਤੁਸੀਂ ਕਿਸੇ ਦਾ ਨੁਕਸਾਨ ਕਰਦੇ ਕਰਦੇ ਆਪਣਾ ਖੁਦ ਨੁਕਸਾਨ ਕਰਾ ਕੇ ਬਹਿ ਜਾਣਾ ਜੇ, ਕਿਉਂਕਿ ਮਹਾਰਾਜ ਦੀ ਬਾਣੀ ਕਹਿੰਦੀ ਹੈ, ਬੀਜੇ ਬਿਖ ਮੰਗੇ ਅੰਮ੍ਰਿਤ ਵੇਖੋ ਇਹੋ ਨਿਆਉ। ਮੁੜ ਕੇ ਤੁਹਾਨੂੰ ਅੰਮ੍ਰਿਤ ਨਹੀਂ ਬੀਜਣੇ। ਜੇ ਕੰਡੇ ਬੀਜੇ ਆ ਤੇ ਤੁਹਾਨੂੰ ਕੰਡੇ ਹੀ। ਜੇ ਤੁਸੀਂ ਦਾਖ ਬਜੋੜੀਆਂ ਬੀਜ ਕੇ ਕਹੋਗੇ ਅੰਮ੍ਰਿਤ ਮਿਲ ਜਾਵੇ, ਉੱਥੇ ਜਿੱਥੇ ਦਾਖ ਬਜੋੜੀਆਂ ਤੁਸੀਂ ਬੀਜੀਆਂ ਉੱਥੇ ਦਾਖ ਬਜੋੜੀਆਂ ਦਾ ਰਸ ਮਿਲੇਗਾ, ਜਿੱਥੇ ਤੁਸੀਂ ਕੰਡੇ ਬੀਜੇ ਆ ਤੁਹਾਨੂੰ ਉੱਥੇ ਕੰਡੇ ਹੀ ਮਿਲਣਗੇ। ਇਹ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦਾ ਅਸੂਲ ਹੈ ਕਿ ਜਿਹੜੇ ਲੋਕ ਨਿਮਰਤਾ ਭਾਵਨਾ ਦੇ ਨਾਲ ਆਉਂਦੇ ਨੇ, ਉਹਨਾਂ ਨੂੰ ਗੁਰੂ ਘਰ ਦੇ ਵਿੱਚੋਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਪਰ ਇੱਕ ਇਹ ਵੀ ਕਿਹਾ ਜਾ ਸਕਦਾ ਕਿ ਅਫਸੋਸ ਵਾਲੀ ਗੱਲ ਹੈ, ਜਿਹੜੇ ਵੀ ਸ਼ਤਾਬਦੀਆਂ ਜਾਂ ਇਤਿਹਾਸਕ ਦਿਹਾੜਿਆਂ ਦੇ ਮੌਕੇ ਲੋਕ ਹੁੱਲੜਬਾਜ਼ੀ ਕਰਦੇ ਨੇ ਜਾਂ ਸ਼ੋਰ ਸ਼ਰਾਬਾ ਮਚਾਉਂਦੇ ਨੇ, ਤੇ ਉਹਨਾਂ ਦੇ ਵਾਸਤੇ ਜਿਹੜੀਆਂ ਨਿਹੰਗ ਸਿੰਘ ਫੌਜਾਂ ਨੇ ਜਾਂ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਵੀ ਵਿਸ਼ੇਸ਼ ਤੌਰ ਤੇ ਉਪਰਾਲੇ ਕੀਤੇ ਗਏ ਆ। ਭਵਿੱਖ ਦੇ ਵਿੱਚ ਵੀ ਤਮਾਮ ਸਾਰੀਆਂ ਸ਼ਖਸੀਅਤਾਂ ਦੇ ਨਾਲ ਵੱਖ-ਵੱਖ ਪੱਖ ਦੇ ਬਾਬਤ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।